ਕਮੋਆ 45,000 ਰੁਪਇਆ ਉੱਥੇ।
ਤੂੰ ਚੜਾ ਦੇਂਗਾ?
ਓਹੋ।
ਕੀ ਉਹ?
ਚੜਾਤਾ।
ਤੂੰ ਚੜਾਤਾ?
ਨਹੀਂ ਨਹੀਂ।
ਹਾਂ।
ਉਹਨਾਂ ਨੂੰ ਆਂਦਾ ਮੈਂ ਆਖਿਆ।
ਤੂੰ ਆਖਿਆ ਵੀ ਮੈਂ ਚੜਾ ਦੂੰ ਉਹਨਾਂ ਦੇ?
ਨਹੀਂ ਨਹੀਂ।
ਹਾਂ।
ਇਹ ਆ ਮੈਂ ਆਖਿਆ ਉਹਨਾਂ ਨੇ ਚੜਾਤਾ ਮੇਰਾ ਪੱਟ।
ਹਾਂ।
ਕੀ ਚੜਾਉਣਾ ਸੀ ਮੈਡਮ?
ਚੜਾਉਣਾ ਕੀ ਆ, ਚੜਾ ਕੀ ਦਿੱਤਾ?
705 ਚ ਪਾਇਆ ਸਾਨੂੰ।
ਆਵੇ ਆ ਲੱਤ ਟੁੱਟ ਗਈ।
ਗੁੱਲਾ ਚੜਾਤਾ?
ਹਾਂ।
ਗੁੱਲਾ?
ਆ ਕਾਨੂੰ ਆ ਲੱਤ।
ਅੱਛਾ, ਮੈਂ ਕਦੇ ਗੁੱਲਾ ਚੜਾਤਾ।
2 ਮਹੀਨੇ ਜੀ ਮੈਂ ਪਿਆਰ ਹੁੰਦਾ ਰਿਹਾ, ਨਾ ਤੁਰਿਆ ਜਾਵੇ।
ਠੀਕ ਹੈ ਜੀ।
ਨਾ ਬਾਤ।
ਹਾਂ।
ਨਾ ਵਿਖਾ ਕੇ ਆਇਆ ਫੇਰ ਹਾਂ ਗੱਡੀ ਤੇ ਉਛਾਲੀ ਤੇ।
ਇੱਕ ਉਹ ਕਾਲੇ ਤੇਲ ਦਾ ਲਾਲ ਆਲਮ ਪੜਿਆ ਕਿਤੇ? ਕਾਲਾ ਤੇਲ, ਕਾਲੇ ਤੇਲ ਵਾਲਾ ਕੰਮ ਕੀਤਾ?
ਹਾਂ, ਨਾ। ਨਾ ਜੀ ਮਹਾਰਾਜ, ਇਹ ਜਾਨੇ ਤਾਂ ਕੰਮ ਕਰਦੇ ਰਹੇ।
ਕੜੋਚ ਗੁੱਲਾ ਠਾ।
ਕੰਮ ਕਰਦੇ ਰਹੇ।
ਨਹੀਂ, ਕੜੋਚ ਗੁੱਲਾ ਠਾ ਕੀਤਾ ਕਿਤੇ?
ਨਾ। ਨਾ ਨਾ, ਮੇਰਾ ਭਰਾ ਪਿਆ ਹੈ ਸੀ।
ਕਿਉਂ ਨਹੀਂ ਕੀਤਾ? ਜਵਾਨੀ ਫਿਰ ਖਤਮ ਆ? ਜਵਾਨੀ 'ਚ ਖਤਮ ਹੀ ਸੀ?
ਇਹ ਖਾਤਮਾ ਪਿਆ ਕਿਉਂ ਕਿੱਥੇ ਤੇ ਟੰਬੇ ਖਾਣੇ।
ਕੰਮ ਦੇ ਚਿੱਤੜਾਂ 'ਚ ਹੀ ਵੜਿਆ ਰਿਹਾ।
ਹਾਂ, ਕੰਮ ਜੀ ਮਾੜਾ।
ਨਹੀਂ, ਕੰਮ ਦੇ ਚਿੱਤੜਾਂ 'ਚ ਹੀ ਵੜਿਆ ਰਿਹਾ।
ਕਿਉਂ ਬਈ, ਕੰਮ ਮਾੜਾ?
ਅਸੀਂ ਇਹ ਚਾਹ ਪੁੱਛਦੇ ਆ, ਚਾਹ ਅਸੀਂ ਪੀ ਲਾਂਗੇ ਜੀ।
ਚਾਹ ਜੀ ਪਿਆਵਾਂਗੇ।
ਚਾਹ, ਹਾਂ, ਚਾਹ ਪੀਣੀ ਹੈ ਬਾਬਾ ਜੀ ਤੁਸੀਂ?
ਚਾਹ ਪਿਆਵਾਂਗੇ।
ਨਾ।
ਇਹ ਸਾਨੂੰ ਚਾਹ ਪਿਆ ਸਕਦੇ ਹੋ ਸਾਨੂੰ?
ਚਾਹ ਤੁਹਾਨੂੰ ਪਿਆਵਾਂਗੇ ਜੀ, ਪਿਆਵਾਂਗੇ।
ਹਾਂ, ਚਾਹ ਤੁਹਾਡੇ ਨਾਲ ਚੰਗੀ ਹੈ।
ਚਾਹ ਤੁਹਾਨੂੰ ਪਿਆਵਾਂਗੇ।
ਤੇ ਕਹਿੰਦੇ ਤੁਸੀਂ ਖਤਮ ਹੀ ਸੀਗੇ ਜੀ ਜਵਾਨੀ 'ਚ।
ਹਾਂ।
ਜਵਾਨੀ 'ਚ ਤੁਸੀਂ ਖਤਮ ਹੀ ਸੀ। ਚਰੀ 'ਚ ਕੀ ਹੋ ਗਿਆ ਸੀ? ਚਰੀ 'ਚ ਕੜੋਚ ਗੁੱਲਾ ਠਾਹ ਕੀਤਾ ਸੀ ਤੁਸੀਂ ਚਰੀ 'ਚ ਆਂਦੇ?
ਨਾ ਜੀ, ਮੈਂ ਚਰੀ ਕਿੱਥੇ ਜਾਣਾ, ਮੈਂ ਤਾਂ ਫੇਰ ਮੰਡੀ ਹਰੇ ਸਿੰਘ ਨੂੰ।
ਪਤਾ ਨਹੀਂ, ਉਹਦੇ ਤੁਸੀਂ ਚਰੀ ਦੇ ਵਿੱਚ ਕੜੋਚ ਗੁੱਲਾ ਠਾਹ ਕੀਤਾ ਸੀਗਾ।
ਨਾ ਨਾ।
ਹੈ?
ਨਾ, ਉਹੀ ਝਾੜੂ ਵਾਲਾ ਭੈਣ ਦਾ ਲੱਕੜ।
ਉਹਨੇ ਨਹੀਂ, ਉਹ ਤੂੰ ਕੰਡਾ ਕੱਢਿਆ ਸੀ ਚਰੀ 'ਚ।
ਨਾ ਨਾ। ਮੈਂ ਕਿਉਂ ਅਸੀਂ ਮਾਂ ਜੀ ਮੇਰੇ ਮੂੰਹ ਤੇ ਬੱਖੀ ਦਾੜੀ ਹੈ, ਜੇ ਮੈਂ ਕਿਥੇ ਨੂੰ ਓਏ ਕਿਹਾ।
ਕੁੜੀ ਨਹੀਂ, ਇੱਕ ਮਿੰਟ ਮੇਰੀ ਗੱਲ ਸੁਣੋ। ਤੂੰ ਕਹਿੰਦਾ ਸੀ ਚਰੀ ਦੇ ਵਿੱਚ ਕਿਹਦੀ ਕੁੜੀ ਸੀ? ਉਹ ਕੁੜੀ ਕਿਹਦੀ ਸੀ ਚਰੀ ਦੇ ਵਿੱਚ? ਇਹ ਜਿਹੜੀ ਸਾਡੇ ਧਿਆਨ ਦੇ ਵਿੱਚ ਗੱਲ ਆਈ ਆ, ਆਂਦੇ ਰਾਜਸਥਾਨ ਦੇ ਵਿੱਚ ਤੁਸੀਂ ਚਰੀ ਦੇ ਵਿੱਚ।
ਤੈਨੂੰ ਨਹੀਂ ਪਤਾ ਕੀ ਦਾ ਨਿੱਕੀ ਦਾ ਪੱਕਾ।
ਹੈ? ਉਹ ਤਾਂ ਭੈਣ ਦਾ ਖਸਮ ਹੈ।
ਹੈ।
ਆਪਦੀ ਭੈਣ ਦਾ ਖਸਮ ਆ ਉਹ ਤਾਂ।
ਹੈ ਫੁੱਡੀ ਆਉਂਦਾ ਕੁੜੀਆਂ ਫੜਾਉਣੀਆਂ।
ਦੱਲਾ ਭੈਣ ਚੋਦ, ਉਹ ਤਾਂ ਦੱਲਾ ਪੂਰਾ।
ਆ ਬੱਚਾ ਰਾਤ ਦੇ ਰਾਹ ਤੇ ਮੇਰੇ ਕੋਲੇ ਲਿਆਓ।
ਪਤਾ ਕੀ ਗੱਲ ਹੋਈ, ਤੁਹਾਨੂੰ ਮੈਂ ਖਬਰ ਦੱਸਾਂ ਉਹਦੀ?
ਹਾਂ।
ਆਂਦਾ ਇੱਕ ਬੰਦਾ ਆ ਗਿਆ ਤੇ ਉਹਦੀ ਕੁੜੀ ਭੱਜ ਗਈ, ਤਾਂ ਉਹਦਾ ਭੱਜ ਗਈ ਤੇ ਭੱਜ ਗਿਆ ਸੀ, ਭੈਣੀ ਹੈਗੀ ਆ ਲੈ।
ਹੈ
ਬਹੁਤ।
ਅਸੀਂ ਤਾਂ ਜੀ ਜਿਉਂ ਜਨਮ ਲਿਆ।
ਤੂੰ ਜਿਉਂ ਜਨਮ ਲਿਆ ਦੇ ਕੜੋਚ ਗੁੱਲ।
ਆ ਅਸੀਂ ਭੈਣਾਂ ਦੇ ਜ਼ਿੰਮੇਦਾਰ ਸੀ।
ਨਹੀਂ, ਆਂਦੇ ਰਾਜਸਥਾਨ ਦੇ ਵਿੱਚ ਚਰੀ ਦੇ ਵਿੱਚ ਤੁਸੀਂ ਜਨਾਨੀ ਫੜੀ ਸੀ, ਫੜੀ ਸੀ ਜਨਾਨੀ ਤੁਸੀਂ?
ਨਾ ਨਾ। ਨਾ ਨਾ, ਉਹਦਾ ਫੱਕੇ ਜਾਣਦੇ ਨਹੀਂ ਮੂਹਰੇ ਮਰਨਾ।
ਤੇ ਅੰਗਰੇਜ਼ਾਂ ਵਾਲੀ ਕੋਠੀ ਜਾਂਦੇ ਤੁਸੀਂ ਪਤੀਲਾ ਚੱਕਦਾ ਸੀਗਾ, ਉਹ ਸੱਚ ਆ ਗੱਲ?
ਕੀ?
ਅੰਗਰੇਜ਼ਾਂ ਵਾਲੀ ਕੋਠੀ ਪਤੀਲੇ ਭੈਣ ਚੋਤੀ ਸੀ।
ਪਤੀਲੇ?
ਹਾਂ, ਅੰਗਰੇਜ਼ਾਂ ਵਾਲੀ ਕੋਠੀ 'ਚ ਚੋਰੀ ਕਰ ਲਈ ਸੀ।
ਨਾ ਨਾ, ਮੈਨੂੰ ਨਹੀਂ ਪਤਾ।
ਅੰਗਰੇਜ਼ਾਂ ਵਾਲੀ ਕੋਠੀ ਦੇ ਵਿੱਚ ਕੋਈ ਪਤੀਲੀ ਚੋਰੀ ਕੀਤੀ ਸੀ?
ਨਾ।
ਹੈਂ?
ਆ ਮੂੰਹ ਤੇ ਦਾੜ੍ਹੀ ਆ, ਮੈਂ ਮੂੰਹ ਤੇ ਲਾ ਕੇ ਮੰਨ ਜੋ ਜੇ ਗੱਲ ਸੁਣੀ,
ਇਹ ਤਾਂ ਹੁਣ ਸਾਡੇ ਵੀ ਆ, ਸਾਡੇ ਵੀ ਇਹ ਤਾਂ। ਨਹੀਂ, ਇਹ ਤਾਂ ਸਾਡੇ ਵੀ ਆ।
ਮੂੰਹ ਤੇ ਲਾ ਕੇ ਦਾੜ੍ਹੀ ਮੁੰਦੀ ਤੇ ਮੈਂ ਕੁੜੀਆਂ ਨੂੰ ਬੋਲਿਆ ਤੇ ਪਤੀਲੇ ਚੱਕਦਾ।
ਇਹ ਤਾਂ ਸਾਡੀ ਵੀ ਆ। ਇਹ ਤਾਂ ਕਿਸੇ ਨੇ ਮੁੰਨੀਆਂ ਤੇ ਊਂ ਹੀ ਗੱਪ ਮਾਰੀ ਜਾਂਦਾ, ਊਂ ਹੀ ਕਹੀ ਜਾਂਦਾ ਤੂੰ, ਊਂ ਹੀ ਕਹੀ ਜਾਂਦਾ।
ਆ ਪਹਿਲਾਂ ਪਤੀ, ਇੱਕ ਮਿੰਟ, ਉਹ ਫੱਡਾ ਪਤੀਲੇ ਚੱਕਣਾ ਮਗਰ ਮਗਰ।
ਹਾਂ, ਕਿਹੜਾ? ਤੇ ਤੇਰਾ ਨਾਂ ਕਾਹਤੋਂ ਜੁੜਦਾ ਹਰ ਗੱਲ ਦੇ ਵਿੱਚ?
ਹਾਂ, ਇਹ ਹੁੰਦੇ ਸਾਲੇ, ਇਹ ਆਹੀ ਬਿਮਾਰ ਮਾਨੇ ਇਹ ਜਿਹਾ
ਉਹੀ ਆ, ਤੂੰ ਤਾਂ ਮਾੜਾ ਹੀ ਨਹੀਂ। ਨਹੀਂ, ਤੂੰ ਮਾੜਾ ਨਹੀਂ ਹੈ। ਹਾਂ, ਮੋਬਾਈਲ ਕਿਹੜਾ ਮੋਬਾਈਲ ਦੱਸ ਤਾਂ ਤੂੰ, ਕਿੱਥੇ ਭਰੀ ਜਾਣਗੇ? ਕਿਉਂ ਗੱਪ ਮਾਰੀ ਜਾਂਦਾ?
ਇਹੀ ਭਰਦੇ ਆ ਕੋਲੇ ਬੈਠਾ।
ਗੱਪ ਕਾਹਤੋਂ ਮਾਰੀ ਜਾਂਦਾ ਏਡੇ?
ਮਾਂ ਜੀ,
ਤੂੰ ਆਣਾ ਮੇਰੇ ਮੂੰਹ ਤੇ ਦਾੜੀ ਤੇ ਗੱਪ ਮਾਰੀ ਜਾਂਦਾ ਹੁਣ ਤੂੰ।
ਮੈਂ ਗੱਪ ਮਾਰਦਾ
ਤੇ ਕਿੱਥੇ ਆ ਮੋਬਾਈਲ ਫਿਰ ਇੱਥੇ?
ਆ, ਇਹ ਲੁਕੋਈ ਬੈਠੇ ਆ।
ਕਿੱਥੇ ਆ ਮੋਬਾਈਲ? ਕਿੱਥੇ ਸਾਨੂੰ ਤਾਂ ਦੀਦਾ ਨਹੀਂ। ਆ ਰੇੜਕਾ ਜਾ ਸੱਟ ਪਰੇ ਉਧਰ ਬਾਹਰ ਮਾਰ, ਰੇੜਕਾ ਜਿਹਾ ਮਾਰ, ਬਾਹਰ ਮਾਰ।
ਲਿਆ ਯਾਰ, ਮੈਂ ਝੂਠ ਮਾਰਦਾ
ਮੈਂ ਰੇੜਕਾ ਜਿਹਾ ਸੱਟ ਦੇਣਾ ਵਿਹੜੇ 'ਚ ਮਾਰਨਾ।
ਆ? ਲਿਆ ਯਾਰ, ਛੱਡ ਦੇ ਭੰਦਾ ਕਿਉਂ?
ਮੈਂ ਮਾਰ ਰੇੜੇ ਤੇ, ਵਿਹੜੇ 'ਚ ਮਾਰ ਰੇੜਕਾ ਜਿਹਾ, ਮੈਂ ਰੇੜਕਾ ਨਹੀਂ ਦੇਣਾ ਤੈਨੂੰ।
ਨਾ ਨਾ
ਕਿਹੜਾ?
ਮਹਾਰਾਜ, ਮੈਂ ਜਾਣਦਾ ਨਹੀਂ, ਮੈਂ ਬੀਕਾਨੇਰ ਰਿਹਾ।
ਹਾਂ,
ਇਹਦੀ ਭੈਣ ਦੀ ਲੰਨ ਪੱਟੀ ਮੈਚ ਕਰਤੀ ਸਾਡੀ ਇਹਨੇ।
ਮੈਂ ਕੀ ਆਖਿਆ ਮਾੜੂ ਯਾਰ ਤੈਨੂੰ? ਲੈ
ਇਹ ਭੈਣ ਚੋਦ ਦਾ ਜਵਾਕ ਜਿਹਾ ਤੁਹਾਡਾ ਪੂਰਾ। ਸੱਚ ਆ ਗੱਲ?
ਹਾਂ, ਪੱਟੀ ਮੈਚ ਕਰਤੀ ਸਾਡੇ ਇਹਨਾਂ ਨੇ।
ਕਿਹਨੇ ਪੱਟੀ ਮੇਖ ਕਰਦੀ? ਕਿਵੇਂ ਕਰਦੀ ਪੱਟੀ ਮੇਖ?
ਆਹੀ ਆ ਦੀ ਹੁੰਦੇ ਚੋਦੇ।
ਇਹ ਕਹੀ ਜਾਂਦਾ।
ਕਿਉਂ ਓਏ, ਘਰੇ ਨਾ ਆਵਾਂ ਆਪਦੇ?
ਹਾਂ,
ਮੈਂ ਤਾਂ ਆਖ ਕਦੋਂ ਆਖਿਆ ਮੈਂ ਯਾਰ ਇਹ ਜਾਣ ਕੇ ਕਰਦਾ ਇਹ।
ਇਹ ਨਾ ਇੱਥੇ
ਇਹ
ਨਾ ਯਾਰ,
ਪੈਣੀ ਆਉਣਾ ਆ।
ਲੜਾਉਂਦਾ ਆਪਾਂ ਨੂੰ, ਲੜਾਉਂਦਾ ਇਹ।
ਲੜਾਉਂਦਾ ਲੜਾਉਂਦਾ ਨਹੀਂ ਮੈਂ ਤੈਨੂੰ। ਕੋਈ ਹੋਰ ਕੋਈ ਹਿਲਾਉਣੇ ਹੋਣੇ ਕਿ ਨਹੀਂ ਹਿਲਾਉਂਦੇ?
ਪਿਓ ਨੂੰ ਗਾਲਾਂ ਕੱਢ
ਨਹੀਂ ਹਿਲਾਉਣਾ ਕਿ ਤੂੰ ਨਹੀਂ ਹਿਲਾਉਂਦਾ?
ਆ। ਤੁਸੀਂ ਹਿਲਾਉਣਾ ਤੁਸੀਂ, ਚਲੋ ਅਸੀਂ ਮਾਂ ਨੂੰ ਚੋਦਦੇ ਹਾਂ।
ਕੌਣ? ਅਸੀਂ ਤਾਂ ਪੂਰਾ। ਤੂੰ ਹਿਲਾਉਂਦਾ ਨਹੀਂ ਹੈ? ਜਮੀ ਨਹੀਂ ਹਿਲਾਇਆ ਕਿਤੇ।
ਹਿਲਾਉਂਦੇ ਸ਼ਰਮਾ ਕੋਈ ਯਾਰ, ਆ ਗੱਲਾਂ ਕਰਨੀਆਂ ਹੈਗਾ
ਉਹ ਪੱਤਰਕਾਰ ਆ, ਤੇਰੀ ਖਬਰ ਲਾਊਗਾ ਇਹ।
ਸਾਲਾ ਸਰਕਾਰ ਦਾ।
ਮੈਂ ਤਾਂ ਐਂ ਲਾਉਂਗਾ ਨੈੱਟ ਤੇ, ਜਿਵੇਂ ਇਹ ਕਹੀ ਜਾਂਦੇ ਆ।
ਗੱਲ ਕਰ ਤੂੰ ਇਹਦੇ ਨਾਲ ਟਿਕਾ ਕੇ, ਜਵਾਬ ਦੇ ਇਹਨੂੰ ਹੁਣ, ਜਵਾਬ ਦੇ।
ਤੇਰੀ ਭੈਣ ਦੀ ਫੁੱਦੀ ਨੇ ਮਾ
ਇਹਦਾ ਦੇਣਾ ਹੀ ਪਊ ਜਵਾਬ ਤਾਂ, ਗਾਲਾਂ ਕਾਹਤੋਂ ਕੱਢਦਾ?
ਸਰਕਾਰ ਨੂੰ
ਖੱਡਾ ਨਾ ਯਾਰ, ਝੂਠ ਮਾਰਦੇ
ਕੌਣ?
ਪ੍ਰਸ਼ਾਸਨ ਜਵਾਬ ਮੰਗ।
ਫਮਾਲਾਂ ਚ ਮੇਰੇ ਫੋਟੋ ਲਾਉਂਦੇ ਆ ਇਹ।
ਪ੍ਰਸ਼ਾਸਨ ਜਵਾਬ ਮੰਗਦਾ।
ਤੂੰ ਇਹਦੇ ਮਗਰ ਲੱਗਦਾ।
ਇਹ ਕਹਿ ਰਿਹਾ, ਇਹ ਆਂਦਾ ਵੀ ਕਹੀ ਤਾਂ ਸਾਡੇ ਸਾਹਮਣੇ ਹਿਲਾਉਣ ਲੱਗ ਗਿਆ।
ਤੇਰੀ ਭੈਣ ਦੀ ਭੂਤੜੀ।
ਲੜਾਉਂਦਾ ਆਪਾਂ ਨੂੰ ਇਹ।
ਇਹ ਸਵਾਲ ਜਵਾਬ ਮੰਗਦੇ ਵੀ ਸੱਚ ਹੈ ਗੱਲ।
ਨਾ ਉਹ ਨਾ,
ਆਹ ਇਹ ਜਵਾਬ ਮੰਗਦਾ ਪ੍ਰਸ਼ਾਸਨ।
ਉਹ ਨਹੀਂ, ਅਸੀਂ ਨਹੀਂ ਇਹ ਨਾ ਭੁੰਤੇ ਖਾਣੀਆਂ ਲੋਕਾਂ ਤੋਂ।
ਓਲੇ ਓਲੇ ਉਹ ਕਹਿੰਦਾ ਤੁਹਾਡੇ ਸਮਾਨ ਹੀ ਹੈ ਨਹੀਂ।
ਹਾਂ, ਘਰੇ ਬੈਠੇ ਹਾਂ ਅਸੀਂ ਆਪਦੇ। ਹਾਂ, ਇਹ ਗੱਲਾਂ ਕਰਨਾ ਹੈ ਤੂੰ?
ਉਹ ਕਹਿੰਦਾ ਸਮਾਨ ਹੀ ਹੈ ਨਹੀਂ। ਆਹ ਕਹੀ ਜਾਂਦਾ, ਆਹ
ਹਾਂ, ਆ
ਮੈਂ ਨਹੀਂ
ਇਹ ਸਮਾਨ ਹੈ ਨਹੀਂ ਇਹਦੇ।
ਇਹ ਭੈਣ ਦੀ ਲਾਨਤ ਤੇਰੀ ਦੀ
ਕਹਿੰਦਾ। ਚੁੱਪ ਮਾੜੂ।
ਆਹ ਤੂੰ ਇਹ ਕਹਿੰਦਾ ਸਮਾਨ ਹੈ ਨਹੀਂ ਮਾੜੂ ਦੇ। ਲੈ ਹਟਦਾ ਨਹੀਂ ਆਵੇਗਾ।
ਟੱਟੀ ਨਾ ਚਾਹ ਹੁਣ।
ਲੰਨ ਫਾ ਲਾਨਾ ਦਾ। ਤੇਰੀ ਭੈਣ ਦੀ ਲੰਨ ਪੁੱਟੀ ਮੈਂ ਕਾਟੀ ਸੂ।
ਇਹ ਕਹਿੰਦਾ ਵੀ ਤੁਹਾਨੂੰ ਟੱਟੀ ਨਾਲ ਮੂਤ ਆਉਂਦਾ।
ਇਹ ਕਾਹਦੇ ਨਾਲ ਹੱਕਦਾ ਨਾ ਤੂੰ ਕਾਹਦੇ ਨਾਲ ਹੱਕਦਾ?
ਇਹ ਕਿਹਨੂੰ? ਸਾਨੂੰ ਤਾਂ ਆਉਂਦਾ ਨਹੀਂ।
ਆਉਂਦਾ ਕਿਉਂ ਨਹੀਂ?
ਨਹੀਂ ਆਉਂਦਾ ਇਹ ਆਉਂਦਾ ਨਹੀਂ, ਇਹ ਤਾਂ ਮਾੜੂ ਆਉਂਦਾ।
ਸਾਨੂੰ ਆਉਂਦਾ ਹੀ ਨਹੀਂ ਜੀ।
ਉਹ ਜੋ ਤੇਰੀ ਭੈਣ ਖੁਦ ਜਨਾਨਾ
ਬਸ ਇਹਨੂੰ ਆਉਂਦਾ ਜੀ, ਪੁੱਛ ਲਓ ਤੋਂ।
ਇਹਦਾ ਇਹ ਪੱਦ ਬਹੁਤ ਮਾਰਦਾ, ਸੱਚ ਆ ਗੱਲ।
ਇਹਨੂੰ ਆਉਂਦਾ ਟੱਟੀ ਨਾਲ ਪਿਸ਼ਾਬ ਜੀ।
ਉਫੀ ਮਾਰਦਾ।
ਨਹੀਂ ਜੀ, ਇਹਨੂੰ ਟੱਟੀ ਨਾਲ ਪਿਸ਼ਾਬ ਆਉਂਦਾ ਜੀ ਬਾਹਲੇ ਟਾਈਮ।
ਵੱਡੇ ਤਿੱਖੇ ਛੱਟਾ ਬੈਂਦਰੀ ਨੂੰ।
ਨਹੀਂ ਉਹ ਦਵਾਈ ਦੇ ਦਿੰਦੇ ਆ, ਜੇ ਸਾਡੇ ਕੋਲ ਡਾਕਟਰ ਹੈਗਾ ਜੇ ਹਿਸਾਬ।
ਨਹੀਂ ਉਹਨੂੰ ਵੀ
ਉਹ ਜਾ ਜਾ, ਨਹੀਂ ਲੈਂਦਾ ਵੱਡਾ ਤਿੱਖਾ।
ਫਰੀ ਇਲਾਜ ਕਰਾ ਦੂੰ ਫਰੀ।
ਉਹ ਜਾ ਜਾ, ਨਾ ਝਾੜੂ ਵਾਲਾ ਜਿਹਾ ਫੜ ਲੈ ਲੰਨ।
ਕਿਹਦਾ? ਝਾੜੂ ਵਾਲਾ ਤਾਂ ਨਾ ਫੜਾ ਦੇ ਤੈਨੂੰ।
ਝਾੜੂ ਵਾਲਾ ਤਾਂ ਸਾਡਾ ਹੀ ਹੈ ਕਿ
ਉਧਰ ਗੱਲ ਕਰ, ਪੱਤਰਕਾਰ ਬੈਠਾ ਹੁਣ।
ਇਹ ਆਂਦੇ ਵੀ ਤੁਹਾਡੇ ਸਮਾਨ ਹੀ ਹੈ ਨਹੀਂ।
ਚਾਚਾ ਲੰਨ ਫੜ ਲਓ, ਹੈ ਨਹੀਂ ਤਾਂ ਤੇਰੀ ਭੈਣ ਦੇ ਛੋਲੇ ਤੇ ਲੰਨ ਧੱਕ ਦਿਆਂ।
ਚਲੋ ਜੀ ਫਿਰ ਜਾਂਦੇ ਆ ਬਾਪੂ ਜੀ।
ਜਾ ਯਾਰ,
ਆਸ਼ੀਰਵਾਦ ਦੇ ਸਾਨੂੰ, ਆਸ਼ੀਰਵਾਦ ਦੇ ਦੇ ਮਾੜਾ ਜਿਹਾ।
ਦੇਤਾ ਸਭ ਉਹਦੇ ਜਵਾਰ ਤੇ
ਆ ਸਿਰ ਤੇ ਹੱਥ ਰੱਖਦੇ ਵਿਚਾਰੇ ਦੇ।
ਸਿਰ ਤੇ ਹੱਥ ਰੱਖ ਦੇ ਮਾੜਾ ਜਿਹਾ, ਆਸ਼ੀਰਵਾਦ ਦੇ ਦੇ।
ਕਰ ਮੈਂ ਰਖਾਉਣਾ।
ਦੇ ਦੇ
ਜਾ ਯਾਰ, ਮੇਰੇ ਕੋਲ ਹੈ ਨਹੀਂ ਆ ਸਭ।
ਦੇ ਦੇ ਆਸ਼ੀਰਵਾਦ।
ਆਸ਼ੀਰਵਾਦ, ਬਜ਼ੁਰਗ ਬੰਦੇ ਦਾ ਆਸ਼ੀਰਵਾਦ ਆ, ਹੱਥ ਧਰ ਦੇ।
ਆ ਕੋਈ ਹੁਣ ਬਿਆਨ ਦੇਣਾ।
ਹੁਣ ਮੈਨੂੰ ਤਾਂ ਆਸ਼ੀਰਵਾਦ ਦੇ ਦੇ,
ਉਹ ਕੀ ਕਰ ਦੇ ਦੇ ਯਾਰ,
ਬਜ਼ੁਰਗ ਬੰਦਾ ਤੂੰ।
ਦੇਤਾ ਜਾ।
ਸਿਰ ਤੇ ਹੱਥ ਧਰ ਬਈ ਇਹਦੇ ਉਹਨਾਂ ਚਿਰ ਇਹ
ਸਿਰ ਤੇ ਹੱਥ ਧਰ ਦੋ ਨਾ। ਸਮਾਨ ਧਰ ਦੇ, ਸਮਾਨ, ਸਮਾਨ ਧਰ ਦੇ ਮਾੜਾ ਜਿਹਾ।
ਜਾ ਪਾਛਾ, ਜਾ ਪਾਛਾ, ਹੈ ਨਹੀਂ ਸਮਾਨ ਮੇਰੇ ਕੋਲ।
ਸਮਾਨ ਧਰ ਦੇ। ਤੇ ਪਹਿਲਾਂ ਕਹਿੰਦਾ ਗੱਲ, ਘੰਟਾ ਹੋ ਗਿਆ।
ਸਮਾਨ ਤੂੰ ਕਰ ਲਾ ਆਪਦਾ, ਆਪਦਾ ਕਰ ਲਾ।
ਕਿਹੜਾ ਲਿਆ ਦੇ। ਐਂ ਤਾਂ ਉਹ ਕਿਵੇਂ ਆਜੂ?
ਹੈ ਕਰ ਲਾ, ਹੈ ਹੋਰ ਦਾ ਤੇ ਲਾ ਲਾ।
ਸਿਰ ਤੇ ਕਿਵੇਂ ਆਜੂ? ਤੇਰਾ ਧਰਾਉਣਾ।
ਅਸੀਂ ਬੁੰਡ ਮਾਰਦੇ ਹਾਂ।
ਚਲੋ ਠੀਕ ਹੈ ਜੀ, ਜਾਂਦੇ ਆ। ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲ ਕਰਕੇ।
ਸ਼ਾਬਾਸ਼ ਹੈ, ਪੱਗ ਦੇ ਕੇ ਇਹਨਾਂ ਝਾੜੂ ਵਾਲਿਆਂ ਨੇ
ਕੀ ਆ? ਨਹੀਂ ਨਹੀਂ, ਪੱਗ ਦਾ ਦੇ ਦੇ। ਸਾਡਾ ਦਿਲ ਖੁਸ਼ ਹੋ ਗਿਆ ਤੁਹਾਡੇ ਨਾਲ ਇੰਟਰਵਿਊ ਕਰਕੇ। ਆਹ ਤੈਨੂੰ ਜਵਾਕ ਆ ਜਿਹੜਾ ਜਵਾਕ ਆ
ਇੰਟਰਵਿਊ ਕਰਨ ਆਏ ਸੀ ਤੇਰੀ।
ਪੱਟੀ ਮੈਚ ਕਰਤੀ ਬੜਾ।
ਇਹ
ਹਾਂ
ਭੈਣ ਕੱਢਦੀ ਮੈਂ ਤਾਂ ਇਹਦੀ, ਉਹੀ ਮਰੀ ਜਾਂਦਾ ਲੈ ਦੱਸ।
ਲੈ ਬੋਲਦਾ ਕਿਵੇਂ ਆ?
ਚਲੋ ਚਲੋ ਫਿਰ।
ਇਹਦੀ ਪੈਨਸ਼ਨ ਨਾ ਦਿਆ ਕਰੋ, ਇਹ ਤਾਂਗੋਂ ਲਾ ਚੜਿਆ ਵਾ।
ਇਹਦੀ ਹਾਂ ਗੱਲ ਤੇ ਪੈਨਸ਼ਨ ਕੱਟਦੇ ਇਹਦੀ।
ਇਹਨੂੰ ਪੈਸਾ ਨਾ, ਇਹਨੂੰ ਤੇ ਪੈਸੇ ਫੜਾਓ ਨਾ ਇਹਨੂੰ।
ਭੈਣ ਦੀ ਲਾਨੋ ਤੇਰੀ ਦੀ, ਇਹ ਚੱਕਦਾ ਇਹਨਾਂ ਨੂੰ।
ਮੈਂ ਸਰਕਾਰ ਨੂੰ ਬੇਨਤੀ, ਨਹੀਂ ਜੀ, ਇਹ ਸਰਕਾਰ ਕੋਲ ਜਾਊਗੀ ਗੱਲ ਜੀ।
ਇਹ ਮੈਂ ਇਹ ਪਹਿਲੀ ਗੱਲ ਇਹਨੂੰ ਪੈਨਸ਼ਨ ਇਹਦੀ ਦੇ ਬੰਦ ਕਰਾ ਦੇਗੇ।
ਆ ਬੰਦ ਕਰਾ ਦਿਓ ਜੀ।
ਆ ਜਾ ਕਰਾ ਦੇ, ਜਾ ਕਰਾ ਦੇ।
ਮੈਂ ਬੰਦ ਕਰਾ ਦੂੰ ਹੁਣੇ ਕਰਾ। ਆਧਾਰ ਕਾਰਡ ਦੇ ਦੇ ਆਧਾਰ ਕਾਰਡ ਦੇ, ਆਧਾਰ ਕਾਰਡ ਦੇ ਇਹਦਾ।
ਮੈਂ ਕੀ ਦਿੰਦਾ ਜੀ, ਮੇਰੇ ਕੋਲ ਆਧਾਰ ਕਾਰਡ
ਹੈ ਨੀ ਹੁਣ ਲੈਣਾ ਕਾਪੀ ਤੇ।
ਇਹ ਆ ਲਓ, ਆ ਆਧਾਰ ਕਾਰਡ ਆ ਇਹਦਾ, ਆ ਫੜੋ, ਆ ਫੜੋ ਜੀ, ਆਧਾਰ ਕਾਰਡ ਆ ਇਹਦਾ ਜੀ ਇਹ।
ਬੰਦ ਕਰਾਉਣਾ ਮੈਂ ਆਧਾਰ ਕਾਰਡ ਦੇ। ਆ ਹੁਣ ਖੋਤ ਆ ਪੈਨਸ਼ਨ ਬੰਦ ਕਰਾ ਕੇ ਮੈਨੂੰ ਨਾ ਕਹੀਂ।
ਉਹ ਜਾ ਬਾਬਾ,
ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਜੀ, ਇਹਦੀ ਪੈਨਸ਼ਨ ਬੰਦ ਕੀਤੀ ਜਾਵੇ ਤੇ ਇਹਦੀ ਦੂਜਾ ਕੀ ਇਹਦੀ ਉਹ ਕੀਤੀ ਜਾਵੇ, ਇਹਦੀ ਪੈਨਸ਼ਨ ਬੰਦ ਜੀ।
ਮੈਂ ਲੋਕਾਂ ਦੇ ਨੇ ਜਾ ਕਰਾ ਦੇ। ਆ ਤੇਰੀ।